ਆਪਰੇਸ਼ਨ ਸਿੰਦੂਰ ਦੀ ਸਫਲਤਾ ਤੋਂ ਬਾਅਦ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਭਾਰਤੀ ਫੌਜੀਆਂ ਦੀ ਹੌਸਲਾ ਅਫਜ਼ਾਈ ਲਈ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਧੂਰੀ ਵਿੱਚ ਵੀ ਭਾਜਪਾ ਵੱਲੋਂ ਤਿਰੰਗਾ ਯਾਤਰਾ ਕੱਢੀ ਗਈ ਅਤੇ ਭਾਰਤੀ ਸੈਨਾ ਦੇ ਹੱਕ ਵਿੱਚ ਨਾਅਰੇ ਲਗਾਏ ਗਏ। ਇਸ ਮੌਕੇ ਭਾਜਪਾ ਆਗੂਆਂ ਨੇ ਕਿਹਾ ਕਿ ਇਸ ਤਿਰੰਗਾ ਯਾਤਰਾ ਦਾ ਮਕਸਦ ਹੀ ਦੇਸ਼ ਦੇ ਫੌਜੀਆਂ ਦੀ ਹੌਸਲਾ ਅਫਜ਼ਾਈ ਕਰਨਾ ਹੈ। ਇਹ ਤਿਰੰਗਾ ਯਾਤਰਾ ਜਿੱਥੇ ਧੂਰੀ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਕੱਢੀ ਜਾ ਰਹੀ ਹੈ, ਉੱਥੇ ਹੀ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਵਿੱਚ ਵੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਤਾਂ ਕਿ ਦੇਸ਼ ਦੇ ਫੌਜੀਆਂ ਦੀ ਹੌਸਲਾ ਅਫਜ਼ਾਈ ਕੀਤੀ ਜਾ ਸਕੇ, ਜਿਨ੍ਹਾਂ ਨੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕੀਤੀ ਹੈ।
ਕੁਝ ਦਿਨ ਪਹਿਲਾਂ ਜਿਹੜਾ ਪਿੱਛੇ ਪਹਿਲਗਾਮ ਦੇ ਅੰਦਰ ਜਿਹੜੇ ਪਾਕਿਸਤਾਨ ਵੱਲੋਂ ਵੈਲ ਟ੍ਰੇਨਡ ਖਾੜਕੂ ਉਗਰਵਾਦੀ ਆਏ ਸੀ ਤੇ ਉਹਨਾਂ ਨੇ ਸਾਡੇ ਜਿਹੜੇ ਨਿਰਦੋਸ਼ ਉੱਥੇ ਲੋਕ ਘੁੰਮਣ ਗਏ ਹੋਏ ਸੀਗੇ, ਉਹਨਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਪਾਕਿਸਤਾਨ ਦੇ ਉੱਪਰ ਇੱਕ ਸਰਜੀਕਲ ਸਟ੍ਰਾਈਕ ਕੀਤਾ, ਜਿਹੜਾ ਨਾਂ ਰੱਖਿਆ ਸੀ ਮਿਸ਼ਨ ਸਿੰਦੂਰ, ਕਿਉਂਕਿ ਸਾਡੇ ਉਦੋਂ ਭੈਣਾਂ ਦੇ ਉਹਨਾਂ ਨੇ ਸੰਦੂਰ ਸੀ ਜਿਹੜੇ ਉਹ ਉਜਾੜੇ ਸੀ। ਇਸ ਕਰਕੇ ਪਾਕਿਸਤਾਨ ਦੇ ਅੰਦਰ ਜਿੰਨੇ ਵੀ ਟਿਕਾਣੇ ਸੀਗੇ, ਜਿੱਥੋਂ ਵੀ ਜਿਹੜੇ ਖਾੜਕੂਆਂ ਨੂੰ ਪਾਕਿਸਤਾਨ ਟ੍ਰੇਨਡ ਕਰਕੇ ਹਿੰਦੁਸਤਾਨ ਤੇ ਹਮਲਾ ਕਰਨ ਲਈ ਭੇਜਦਾ ਸੀ ਨਿਰਦੋਸ਼ ਲੋਕਾਂ ਦੀਆਂ ਜਾਨਾਂ ਲੈਣ ਲਈ, ਉਹਨਾਂ ਤੇ ਸਰਜੀਕਲ ਸਟ੍ਰਾਈਕ ਕੀਤਾ ਗਿਆ ਤੇ ਉਹਨਾਂ ਦੇ ਅੱਠ ਨੌ ਜਿਹੜੇ ਮੇਨ ਟਿਕਾਣੇ ਸੀ ਉਹ ਤਬਾਹ ਕਰ ਦਿੱਤੇ ਤੇ ਉਹਨਾਂ ਦੇ ਜਿਹੜੇ ਮੇਨ ਉੱਥੇ ਵੱਡੇ ਜਿਹੜੇ ਆਕਾ ਸੀਗੇ ਉਹਨਾਂ ਨੂੰ ਵੀ ਉੱਥੇ ਮਾਰਿਆ ਗਿਆ। ਇਸ ਕਰਕੇ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਗਿਆ ਵੀ ਭਾਰਤ ਆ ਜਿਹੜਾ ਹੁਣ ਚੁੱਪ ਕਰਕੇ ਬੈਠਣ ਵਾਲਾ ਨਹੀਂ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਨੇ ਸ਼੍ਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਉਹਨਾਂ ਨੇ ਪੂਰੀ ਦੁਨੀਆ 'ਚ ਹਿੰਦੁਸਤਾਨ ਦਾ ਲੋਹਾ ਮਨਵਾਇਆ ਤਾਂ ਕਿ ਅੱਗੇ ਤੋਂ ਕੋਈ ਵੀ ਹਿੰਦੁਸਤਾਨ ਵੱਲ ਅੱਖ ਚੱਕ ਕੇ ਨਾ ਵੇਖ ਸਕੇ। ਇਸ ਕਰਕੇ ਅੱਜ ਉਹ ਜਿਹੜੇ ਜਵਾਨ ਸਾਡੇ ਫੌਜੀ ਸੀਗੇ, ਉਹਨਾਂ ਨੇ ਜਾ ਕੇ ਆਪਣੇ ਦੇਸ਼ ਦੇ ਨਿਰਦੋਸ਼ ਲੋਕਾਂ ਦਾ ਮੌਤ ਦਾ ਬਦਲਾ ਲਿਆ ਤੇ ਖਾੜਕੂ ਨੂੰ ਮਾਰਿਆ। ਉਹ ਫੌਜੀਆਂ ਦੀ ਸ਼ਾਨ ਲਈ ਅਸੀਂ ਅੱਜ ਇਹ ਧੂਰੀ ਮੰਡਲ ਦੇ ਅੰਦਰ ਸ਼ਹਿਰ ਦੇ ਵਿੱਚ ਤਿਰੰਗਾ ਯਾਤਰਾ ਜਿਹੜੀ ਆ ਕੱਢ ਰਹੇ ਹਾਂ।
ਮੇਰਾ ਨਾਮ ਸਵਾਮੀ ਉਮੇਸ਼ਾਨੰਦ, ਦਿਵਯ ਜੋਤੀ ਜਾਗਰਤੀ ਸੰਸਥਾਨ, ਜਿਸ ਦੇ ਸੰਚਾਲਕ ਸਾਡੇ ਗੁਰਦੇਵ ਸ੍ਰੀ ਆਸ਼ੂਤੋਸ਼ ਮਹਾਰਾਜ ਜੀ।
ਅੱਜ ਤੁਸੀਂ ਧੂਰੀ ਪਹੁੰਚੇ ਹੋ, ਤਿਰੰਗਾ ਯਾਤਰਾ ਸ਼ਾਮਿਲ ਹੋਏ ਹੋ, ਕੀ ਕਹਿਣਾ ਚਾਹੋਗੇ?
ਸਾਡੇ ਵੇਦਾਂ ਦਾ ਇੱਕ ਬਹੁਤ ਸੁੰਦਰ ਸ਼ਲੋਕ ਹੈ ਕਿ ਗਾਇੰਤੀ ਦੇਵਾ ਕਿਲ ਗਿਤਕਾਨੀ ਧੰਨਿਆਸਤੂ ਤੇ ਭਾਰਤ ਭੂਮੀ ਭਾਗੇ, ਯਾਨੀ ਕਿ ਅਸੀਂ ਉਸ ਪਵਿੱਤਰ ਭੂਮੀ ਤੇ ਪੈਦਾ ਹੋਏ ਹਾਂ ਜਿਸ ਨੂੰ ਭਾਰਤ ਕਿਹਾ ਜਾਂਦਾ ਹੈ, ਔਰ ਇਸ ਭੂਮੀ ਤੇ ਜਨਮ ਲੈਣ ਦੇ ਲਈ ਦੇਵਤਾ ਲੋਕ ਵੀ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਨੇ। ਸਾਡਾ ਦੇਸ਼ ਮਹਾਨ ਹੈ।
ਹਮੇਸ਼ਾ ਮਹਾਨ ਸੀ ਤੇ ਹਮੇਸ਼ਾ ਰਹੇਗਾ। ਲੇਕਿਨ ਜਦੋਂ ਜਦੋਂ ਵੀ ਇਸ ਦੇਸ਼ ਤੇ ਕੋਈ ਨਾ ਕੋਈ ਆਕਰਮਣਕਾਰੀ ਜਾਂ ਕੋਈ ਆਤੰਕਵਾਦ ਫੈਲਦਾ ਹੈ, ਤਾਂ ਇਸ ਦੇਸ਼ ਦੇ ਜਿਹੜੇ ਵੀਰ ਨੇ, ਨੌਜਵਾਨ ਨੇ ਜਾਂ ਸਾਡੀ ਸੈਨਾ ਹੈ, ਸਾਡੇ ਸਿਪਾਹੀ ਨੇ, ਕਿਉਂਕਿ ਸਾਡੇ ਗੁਰੂਆਂ ਨੇ ਵੀ ਸੰਤ ਔਰ ਸਿਪਾਹੀ ਦਾ ਖਿਤਾਬ ਸਾਡੀ ਨੌਜਵਾਨ ਪੀੜ੍ਹੀ ਨੂੰ ਦਿੱਤਾ ਹੈ। ਯਾਨੀ ਕਿ ਸੰਤ ਹਿਰਦਾ ਰੱਖਣਾ, ਲੇਕਿਨ ਜਿਗਰ ਦੇ ਅੰਦਰ, ਦਿਲ ਦੇ ਅੰਦਰ ਸਿਪਾਹੀ ਜੈਸਾ ਜੋਸ਼ ਔਰ ਪਰਾਕਰਮ ਰੱਖਣਾ। ਪਿਛਲੇ ਸਮੇਂ ਜੋ ਘਟਨਾ ਘਟੀ ਹੈ, ਨਿਰਦੋਸ਼ ਲੋਕਾਂ ਤੇ ਪਾਕਿਸਤਾਨ ਦੇ ਆਤੰਕਵਾਦੀਆਂ ਨੇ ਸਾਡੇ ਨਿਰਦੋਸ਼ ਲੋਕਾਂ ਨੂੰ ਮਾਰਿਆ ਔਰ ਧਰਮ ਪੁੱਛ ਕੇ ਮਾਰਿਆ ਗਿਆ, ਔਰ ਉਸ ਦਾ ਬਦਲਾ ਲੈਣ ਦੇ ਲਈ ਕਹਿ ਲਓ ਜਾਂ ਕਹਿ ਲਓ ਕਿ ਸਾਡੇ ਦੇਸ਼ ਦੀ ਜੋ ਅੰਤਰਾਤਮਾ ਹੈ ਉਸ ਤੇ ਜੋ ਆਘਾਤ ਹੋਇਆ ਸੀ, ਉਸ ਆਘਾਤ ਦੇ ਪ੍ਰਤੀਸ਼ੋਧ ਦੇ ਲਈ ਸਾਡੇ ਜੋ ਇੰਡੀਅਨ ਨੇਵੀ ਹੈ, ਚਾਹੇ ਸਾਡੀ ਆਰਮੀ ਹੈ, ਚਾਹੇ ਸਾਡੀ ਏਅਰ ਫੋਰਸ ਹੈ, ਉਹਨਾਂ ਨੇ ਜੋ ਪਰਾਕਰਮ ਦਿਖਾਇਆ ਹੈ ਔਰ ਆਤੰਕਵਾਦ ਨੂੰ ਉਹਨਾਂ ਦੇ ਪਾਕਿਸਤਾਨ ਦੇ ਅੰਦਰ ਜਾ ਕੇ ਉਹਨਾਂ ਨੇ ਕੁਚਲਿਆ ਹੈ, ਦਬਾਇਆ ਹੈ, ਮਾਰਿਆ ਹੈ। ਔਰ ਇਹ ਸਟਾਰਟ, ਇਹ ਜੋ ਆਪਰੇਸ਼ਨ ਸੀ ਸਿੰਦੂਰ, ਇਹ ਐਸਾ ਨਹੀਂ ਕਿ ਸਟਾਰਟ ਹੋਇਆ ਔਰ ਖਤਮ ਹੋ ਗਿਆ, ਇਹ ਚੱਲ ਰਿਹਾ ਹੈ। ਆਤੰਕਵਾਦ ਦੇ ਖਿਲਾਫ ਸਦਾ ਇਹ ਜੰਗ ਚੱਲਦੀ ਰਹੇਗੀ। ਔਰ ਅਸੀਂ ਸਾਰੇ ਇੱਥੇ ਜੋ ਇਕੱਠੇ ਹੋਏ ਹਾਂ, ਜਿੰਨੇ ਵੀ ਸਾਡੇ ਸਾਥੀ ਨੇ, ਸਰਜੀਵਨ ਜੀ ਹੈ, ਧਰਮਿੰਦਰ ਜੀ ਨੇ, ਦੁੱਲੜ ਸਾਹਿਬ, ਹੋਰ ਬਹੁਤ ਸਾਰੇ ਸੱਜਣ ਨੇ ਔਰ ਸਾਰੇ ਧੂਰੀ ਵਾਸੀ ਨੇ, ਇਹਨਾਂ ਨੇ ਆਰਮੀ ਦੇ ਲਈ ਜਾਂ ਸਾਡੇ ਜੋ ਸੈਨਾ ਹੈ ਉਹਨਾਂ ਦੇ ਲਈ ਆਪਣੀਆਂ ਭਾਵਨਾਵਾਂ ਵਿਅਕਤ ਕੀਤੀਆਂ ਨੇ। ਇਹ ਤਿਰੰਗਾ ਯਾਤਰਾ ਉਹਨਾਂ ਨੂੰ ਇੱਕ ਉਹਨਾਂ ਧੰਨਵਾਦ ਹੈ ਔਰ ਅਸੀਂ ਸਾਰੇ ਇਹ ਵਿਸ਼ਵਾਸ ਦਿਲਾਉਂਦੇ ਹਾਂ ਕਿ ਅਸੀਂ ਸਾਰੇ ਇੱਕ ਹਾਂ ਔਰ ਇਸ ਦੇਸ਼ ਦੇ ਲਈ ਅਸੀਂ ਮਰ ਮਿਟਣ ਦੇ ਲਈ ਵੀ ਤਿਆਰ ਹਾਂ।
ਅੱਜ ਜਿਹੜੀ ਇਹ ਤਿਰੰਗਾ ਯਾਤਰਾ ਕੱਢ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਜੋ ਸਾਡੇ ਦੁਸ਼ਮਣ ਦੇਸ਼ ਨੇ ਸਾਡੇ ਤੇ ਜੋ ਹਮਲੇ ਕੀਤੇ, ਉਹਨਾਂ ਨੇ ਜੋ ਉਗਰਵਾਦੀ ਕੈਂਪ ਚਲਾਏ ਹੋਏ ਸੀ, ਉਹਨਾਂ ਨੂੰ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਨੇ ਦੀ ਅਗਵਾਈ ਹੇਠ ਇਹ ਮਤਲਬ ਕਿ ਜਿਹੜਾ ਆਪਰੇਸ਼ਨ ਸੰਦੂਰ ਕੀਤਾ ਗਿਆ, ਉਸ ਦੇ ਵਿੱਚ ਮਤਲਬ ਕਿ ਜਿਹੜੇ ਉਹਨਾਂ ਦੇ ਆਤੰਕੀ ਠਿਕਾਣੇ ਸੀਗੇ ਉਹ ਸਾਰੇ ਖਤਮ ਕੀਤੇ ਤੇ ਉਹਦੇ ਨਾਲ ਨਾਲ ਏਅਰਵੇਸ ਜਿਹੜੇ ਸੀ ਉਹ ਵੀ ਖਤਮ ਕਰਤੇ ਤੇ ਉਸ ਤੋਂ ਬਾਅਦ ਉਹ ਪਾਕਿਸਤਾਨ ਨੂੰ ਘੁੱਟਨਿਆਂ ਦੇ ਬਲ ਆ ਗਿਆ। ਸਾਡੀ ਸੈਨਾ ਦੀ ਬਦੌਲਤ, ਸਾਡੇ ਭਾਰਤੀ ਜਵਾਨਾਂ ਦੀ ਬਦੌਲਤ ਅੱਜ ਅਸੀਂ ਉਹਨਾਂ ਦੀ ਸ਼ਾਨ ਦੇ ਵਿੱਚ ਅਸੀਂ ਤਿਰੰਗਾ ਯਾਤਰਾ ਕੱਢ ਰਹੇ ਹਾਂ। ਇਹ ਜਿਹੜੀ ਯਾਤਰਾ ਹੈ ਸਾਰੇ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਸਹਿਯੋਗ ਨਾਲ ਚੱਲ ਰਹੀ ਹੈ।
ਜ਼ਿਲ੍ਹਾ ਵਾਈਸ ਪ੍ਰਧਾਨ ਭਾਰਤੀ ਜਨਤਾ ਪਾਰਟੀ। ਜੋ ਅੱਜ ਦੀ ਤਿਰੰਗਾ ਯਾਤਰਾ ਹੈ, ਜਿਵੇਂ ਤੁਹਾਨੂੰ ਪਤਾ ਹੈ ਕਿ ਜੋ ਨਿਰਦੋਸ਼ ਲੋਕਾਂ ਦੀ ਧਰਮ ਪੁੱਛ ਕੇ ਹੱਤਿਆ ਕੀਤੀ ਗਈ, ਮੋਦੀ ਜੀ ਨੇ ਸੰਕਲਪ ਲੈਤਾ ਸੀ ਕਿ ਮਿੱਟੀ 'ਚ ਮਿਲਾ ਦਾਂਗੇ, ਉਹ ਹੀ ਕੰਮ ਕੀਤਾ। ਪਾਕਿਸਤਾਨ ਦੇ ਅੱਤਵਾਦ ਦੇ ਠਿਕਾਣੇ ਨਸ਼ਟ ਕੀਤੇ, ਨਾਲ ਹੀ ਉਹਨਾਂ ਦੇ ਦਸ ਏਅਰਬੇਸ ਨਸ਼ਟ ਕੀਤੇ, ਹੋਰ ਵੱਡੀ ਗਿਣਤੀ ਦੇ ਵਿੱਚ ਅੱਤਵਾਦੀਆਂ ਨੂੰ, ਟੈਰਰਿਸਟਾਂ ਨੂੰ ਮਾਰਿਆ। ਇਹ ਸੰਦੇਸ਼ ਨਾ ਕੇਵਲ ਪਾਕਿਸਤਾਨ ਨੂੰ ਬਲਕਿ ਜੋ ਫਿਰਕਾ ਪ੍ਰਸਤ ਤਾਕਤਾਂ ਨੇ ਜੋ ਦੇਸ਼ ਨੂੰ ਕਮਜ਼ੋਰ ਕਰਨੀਆਂ ਚਾਹੁੰਦੀਆਂ, ਉਹਨਾਂ ਨੂੰ ਸੰਦੇਸ਼ ਹੈ ਕਿ ਭਾਰਤ ਉਹ ਪਹਿਲਾਂ ਵਾਲਾ ਭਾਰਤ ਨਹੀਂ ਰਿਹਾ। ਅਗਰ ਤੁਸੀਂ ਸਾਡੀ ਕੌੜੀ ਅੱਖ ਨਾਲ ਦੇਖੋਗੇ ਤਾਂ ਉਸ ਦਾ ਬਦਲਾ ਤੁਰੰਤ ਲਿਆ ਜਾਊਗਾ। ਧੰਨਵਾਦ।